ਸਿੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਸੱਤਵੀਂ ਜਮਾਤ ਦੀ ਕਿਤਾਬ ਦੂਜਾ ਪੜਾਅ ਦਾ ਪਾਠ ਨੰਬਰ 12, ਹਰਿਆਣਾ ਰਾਜ। ਆ ਇੱਕ ਲੇਖ ਹੈ, ਇਹਦੇ ਲੇਖਕ ਹਨ ਧਨੀ ਰਾਮ ਚਾਤ੍ਰਿਕ। ਇਹਦੇ ਹਰਿਆਣਾ ਦੀ ਸਥਾਪਨਾ ਕਦੋਂ ਹੋਈ ਸੀ, ਕੁਰੂਕਸ਼ੇਤਰ ਦਾ ਯੁੱਧ ਕਿੱਥੋਂ ਲੜਿਆ ਗਿਆ ਸੀ, ਹਰਿਆਣਾ ਦੇ ਪੜੋਸੀ ਦੇਸ਼ ਕਿਹੜੇ ਕਿਹੜੇ ਹਨ, ਗੁਆਂਢੀ ਪਿੰਡ, ਗੁਆਂਢੀ ਰਾਜ ਕਿਹੜੇ ਕਿਹੜੇ ਹਨ, ਉਹਦੇ ਬਾਰੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਉਸ ਪਾਠ ਬਾਰੇ ਕੁਝ ਹੋਰ ਦੱਸਾਂਗਾ। ਵੇਖੋ ਜੀ, ਘੱਗਰ, ਯਮੁਨਾ, ਟਾਂਗਰੀ ਤੇ ਮਾਰਕੰਡਾ ਪ੍ਰਦੇਸ਼ ਦੀਆਂ ਮੁੱਖ ਨਦੀਆਂ ਹਨ। ਹਰਿਆਣਾ ਪ੍ਰਦੇਸ਼, ਹਰਿਆਣਾ ਰਾਜ ਦੀਆਂ ਘੱਗਰ, ਯਮੁਨਾ, ਟਾਂਗਰੀ ਤੇ ਮਾਰਕੰਡਾ ਪ੍ਰਦੇਸ਼ ਦੀਆਂ ਮੁੱਖ ਨਦੀਆਂ ਹਨ। ਇੱਥੇ ਨਹਿਰਾਂ, ਖੂਹਾਂ ਅਤੇ ਟਿਊਬਵੈਲਾਂ ਨਾਲ, ਕਿਵੇਂ ਹਰਿਆਣਾ ਰਾਜ ਵਿੱਚ ਨਹਿਰਾਂ, ਖੂਹਾਂ ਅਤੇ ਟਿਊਬਵੈਲਾਂ ਨਾਲ ਸਿੰਚਾਈ ਕੀਤੀ ਜਾਂਦੀ ਹੈ। ਹਰਿਆਣਾ ਇੱਕ ਖੇਤੀ ਪ੍ਰਧਾਨ ਰਾਜ ਹੈ। ਇੱਥੇ ਦੇ ਲੋਕਾਂ ਦਾ ਮੁੱਖ ਧੰਦਾ ਖੇਤੀ ਹੈ। ਇੱਥੇ ਦੇ ਜ਼ਿਆਦਾਤਰ ਲੋਕੀ ਵੀ ਖੇਤੀ ਦਾ ਧੰਦਾ ਕਰਦੇ ਹਨ। ਤੋ ਇਹਦੇ ਨਾਲ ਹੀ ਅਸੀਂ ਕਹਿ ਸਕਦੇ ਹਨ ਕਿ ਹਰਿਆਣਾ ਇੱਕ ਖੇਤੀ ਪ੍ਰਧਾਨ ਰਾਜ ਹੈ। ਇੱਥੇ ਦੇ ਲੋਕਾਂ ਦਾ ਮੁੱਖ ਧੰਦਾ ਵੀ ਖੇਤੀ ਹੈ। ਕਿ ਹਰਿਆਣਾ ਦੇ ਲੋਕਾਂ ਦਾ ਮੁੱਖ ਧੰਦਾ ਕਿਹੜਾ ਸੀ? ਖੇਤੀ ਹੈ। ਝੋਨਾ, ਕਪਾਹ, ਕਣਕ, ਬਾਜਰਾ, ਮੱਕੀ, ਜੌਂ, ਗੰਨਾ, ਦਾਲਾਂ, ਗਵਾਰ, ਤਿਲ ਤੇ ਆਲੂ ਇੱਥੋਂ ਦੀਆਂ ਮੁੱਖ ਫਸਲਾਂ ਹਨ। ਇਸ ਤੋਂ ਇਲਾਵਾ ਸੂਰਜਮੁਖੀ, ਸੋਇਆਬੀਨ ਤੇ ਫਲ ਸਬਜ਼ੀਆਂ ਦੀ ਖੇਤੀ ਵੀ। ਬਈ ਹਰਿਆਣਾ ਰਾਜ ਵਿੱਚ ਜਿਹੜੀ ਕਿ ਮੈਂ ਤੁਹਾਨੂੰ ਦੱਸਿਆ ਸੀ, ਝੋਨਾ, ਕਪਾਹ, ਕਣਕ, ਬਾਜਰਾ, ਮੱਕੀ, ਜੌਂ, ਗੰਨਾ, ਦਾਲਾਂ, ਗਵਾਰ, ਤਿਲ ਤੇ ਆਲੂ ਇੱਥੋਂ ਦੀਆਂ ਮੁੱਖ ਫਸਲਾਂ ਹਨ। ਤੋਂ ਇਸ ਤੋਂ ਇਲਾਵਾ ਸਾਡੇ ਹਰਿਆਣਾ ਰਾਜ ਵਿੱਚ ਸੂਰਜਮੁਖੀ ਤੇ ਸੋਇਆਬੀਨ ਤੇ ਫਲ ਸਬਜ਼ੀਆਂ ਦੀ ਖੇਤੀ ਵੀ ਕੀਤੀ ਜਾਂਦੀ ਹੈ। ਹਿਸਾਰ ਵਿੱਚ, ਜੇ ਸਾਡਾ ਹਰਿਆਣਾ ਦਾ ਇੱਕ ਜ਼ਿਲ੍ਹਾ ਸੀ, ਹਰਿਆਣਾ ਦੀ ਇੱਕੋ ਇੱਕ ਖੇਤੀਬਾੜੀ ਯੂਨੀਵਰਸਿਟੀ ਹੈ, ਜਿਹੜਾ ਨਾਮ ਹੈ ਚੌਧਰੀ ਚਰਨ ਸਿੰਘ ਯੂਨੀਵਰਸਿਟੀ। ਆਹ ਖੇਤੀਬਾੜੀ ਯੂਨੀਵਰਸਿਟੀ ਕਿੱਥੇ ਹੈ? ਹਿਸਾਰ ਜ਼ਿਲ੍ਹੇ ਦੇ, ਹਰਿਆਣਾ ਦੇ ਹਿਸਾਰ ਜ਼ਿਲ੍ਹੇ ਵਿੱਚ ਹੈ। ਰਾਜ ਦੀ ਰਾਜ ਭਾਸ਼ਾ, ਹਰਿਆਣਾ ਦੀ ਰਾਜ ਭਾਸ਼ਾ ਕਿਹੜੀ ਹੈ? ਹਿੰਦੀ ਹੈ। ਤੇ ਬੋਲੀ ਕਿਹੜੀ ਹੈ? ਹਰਿਆਣਵੀ ਹੈ। Punjabi ਨੂੰ ਵੀ ਦੂਜੀ ਭਾਸ਼ਾ ਦਾ ਦਰਜਾ ਦਿੱਤਾ ਗਿਆ ਸਾਡੇ ਹਰਿਆਣਾ ਰਾਜ ਵਿੱਚ। ਰਾਜ ਦੇ ਕਈ ਜ਼ਿਲ੍ਹਿਆਂ ਵਿੱਚ ਪੰਜਾਬੀ ਲੋਕ ਰਹਿੰਦੇ ਹਨ। ਬਈ ਹਰਿਆਣਾ ਰਾਜ ਦੇ ਕਈ ਜ਼ਿਲ੍ਹੇ ਜਿਨ੍ਹਾਂ ਵਿੱਚ ਸਿੱਖ ਲੋਕੀ ਰਹਿੰਦੇ ਹਨ, ਪੰਜਾਬੀ ਲੋਕ ਵੀ ਰਹਿੰਦੇ ਹਨ। ਮੇਵਾਤ ਦਾ ਇਲਾਕੇ ਵਿੱਚ ਮੇਵਾਤੀ ਤੇ ਉਰਦੂ ਭਾਸ਼ਾ ਬੋਲੀ ਜਾਂਦੀ ਹੈ। ਮੇਵਾਤ ਜੇ ਗੁੜਗਾਂਵ ਦੇ ਕੋਲ, ਇੱਥੇ ਬਈ ਦਿੱਲੀ ਦੇ ਅੱਗੇ ਚੱਲ ਕੇ ਦਿੱਲੀ ਦੇ ਸਾਈਡ ਵਿੱਚ ਪੈਂਦਾ ਵੀ ਇਹ ਮੇਵਾਤ ਜ਼ਿਲ੍ਹਾ ਹਰਿਆਣਾ ਦਾ ਇੱਕ ਜ਼ਿਲ੍ਹਾ ਹੈ। ਤੇ ਵੀ ਮੇਵਾਤ ਦੇ ਇਲਾਕੇ ਵਿੱਚ ਮੇਵਾਤੀ ਤੇ ਉਰਦੂ ਭਾਸ਼ਾ ਬੋਲੀ ਜਾਂਦੀ ਹੈ। ਗੁਰੂਗ੍ਰਾਮ ਜ਼ਿਲ੍ਹੇ ਦੀ ਸਾਖਰਤਾ ਦਰ ਸਭ ਤੋਂ ਵੱਧ ਹੈ ਤੇ ਮੇਵਾਤ ਜ਼ਿਲ੍ਹੇ ਦੀ ਸਾਖਰਤਾ ਦਰ ਸਭ ਤੋਂ ਘੱਟ ਹੈ। ਵੀ ਗੁੜਗਾਵਾਂ, ਸਾਡਾ ਗੁਰੂਗ੍ਰਾਮ ਜ਼ਿਲ੍ਹਾ ਆ ਇੱਕ ਉਦਯੋਗਿਕ ਜ਼ਿਲ੍ਹਾ, ਇੱਥੇ ਵਿਹਲੀਆਂ ਕੰਪਨੀਆਂ ਪਈਆਂ ਹਨ। ਬਾਹਰ ਦੇ ਕਈ ਹਰਿਆਣਾ ਦੇ, ਆਲ ਭਾਰਤ ਦੇ ਰਾਜਾਂ ਦੇ ਲੋਕੀ ਇੱਥੇ ਆ ਕੇ ਨੌਕਰੀਆਂ ਕਰਦੇ ਹਨ ਤੇ ਇਹਨਾਂ ਦੇ ਨਾਲ ਕਈ ਕਾਲ ਸੈਂਟਰਾਂ ਤੇ ਵੱਡੀ ਵੱਡੀ ਮਲਟੀਨੈਸ਼ਨਲ ਕੰਪਨੀਆਂ ਇੱਥੇ ਲੱਗੀਆਂ ਹੋਈਆਂ ਹਨ। ਕਿੱਥੇ? ਗੁਰੂਗ੍ਰਾਮ ਵਿੱਚ। ਤੇ ਗੁਰੂਗ੍ਰਾਮ ਦੀ ਸਾਖਰਤਾ ਦਰ ਸਭ ਤੋਂ ਵੱਧ ਸੀ ਤੇ ਮੇਵਾਤ ਦੀ ਸਾਖਰਤਾ ਦਰ ਸਭ ਤੋਂ ਘੱਟ ਸੀ। ਰਾਜ ਵਿੱਚ ਕਈ ਯੂਨੀਵਰਸਿਟੀਆਂ ਹਨ। ਹਰਿਆਣਾ ਦੇ ਵਿੱਚ ਕਈ ਯੂਨੀਵਰਸਿਟੀਆਂ ਹਨ। ਰਾਜ ਵਿੱਚ ਮੁੱਢਲੀ ਸਿੱਖਿਆ ਮੁਫਤ ਤੇ ਜ਼ਰੂਰੀ ਕਰ ਦਿੱਤੀ ਗਈ ਹੈ। ਕਿ ਬਈ ਸਾਡੇ ਹਰਿਆਣਾ ਰਾਜ ਵਿੱਚ ਮੁੱਢਲੀ ਸਿੱਖਿਆ ਮੁਫਤ ਤੇ ਜ਼ਰੂਰੀ ਕਰ ਦਿੱਤੀ ਗਈ ਹੈ। ਇੱਥੇ ਲੜਕੀਆਂ ਨੂੰ, ਜਿਹੜੀ ਸਾਡੇ ਪਿੰਡ ਹਰਿਆਣਾ ਦੀ ਕੁੜੀਆਂ ਹੈ, ਕੁੜੀਆਂ ਲਈ BA ਤੱਕ ਮੁਫਤ ਸਿੱਖਿਆ ਦਿੱਤੀ ਜਾਂਦੀ ਹੈ। ਇਹ ਜਿਹੜੇ ਵੀ ਖਾਨਪੁਰ ਕਲਾਂ ਜਿਹੜਾ ਸਾਡਾ ਜ਼ਿਲ੍ਹਾ ਸੋਨੀਪਤ ਵਿਖੇ ਭਗਤ ਫੂਲ ਸਿੰਘ ਮਹਿਲਾ ਯੂਨੀਵਰਸਿਟੀ ਹੈ, ਜਿਹੜਾ ਵੀ ਸੋਨੀਪਤ ਹਰਿਆਣਾ ਦਾ ਇੱਕ ਜ਼ਿਲ੍ਹਾ ਹੈ। ਇੱਥੇ ਕੁੜੀਆਂ ਲਈ ਇੱਕ ਯੂਨੀਵਰਸਿਟੀ ਭਗਤ ਫੂਲ ਸਿੰਘ ਦੇ ਨਾਲ ਇੱਥੇ ਸਥਾਪਨਾ ਕੀਤੀ ਗਈ ਹੈ। ਰਾਜ ਵਿੱਚ ਤਕਨੀਕੀ ਤੇ ਡਾਕਟਰੀ ਸਿੱਖਿਆ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਵੀ ਸਾਡੇ ਹਰਿਆਣਾ ਰਾਜ ਵਿੱਚ ਤਕਨੀਕੀ ਟੈਕਨੋਲੋਜੀ ਤੇ ਡਾਕਟਰੀ ਮੈਡੀਕਲ ਤੋਂ ਸੰਬੰਧਿਤ ਸਿੱਖਿਆ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਹਨ। ਕਿੱਥੇ? ਸਾਡੇ ਹਰਿਆਣਾ ਰਾਜ ਵਿੱਚ। ਹਰਿਆਣਾ ਦੀ ਸੰਸਕ੍ਰਿਤੀ ਵੀ ਵੱਡੀ ਪੁਰਾਣੀ ਹੈ। ਸਾਡੇ ਹਰਿਆਣਾ ਰਾਜ ਦੀ ਸੰਸਕ੍ਰਿਤੀ ਵੀ ਵੱਡੀ ਪੁਰਾਣੀ ਹੈ। ਸਾਡੀ ਅੱਜ ਦੀ ਕੱਖਿਆ ਇਵੇਂ ਸਮਾਪਤ ਹੋਈ ਸੀ ਇੱਥੇ ਹੀ। ਇਸ ਦੇ ਲੈਸਨ ਬਾਰੇ ਕੁਝ ਹੋਰ ਪੈਰੇ ਮੈਂ ਤੁਹਾਡੇ ਲਈ ਅੱਗੇ ਵਾਲੀ ਕੱਖਿਆ ਵਿੱਚ ਲੈ ਕੇ ਆਵਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।